ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਬਾਹ ਡੇਅਰੀ ਫਾਰਮ 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਪਿੰਡ ਮੱਤੇਵਾਲ ਪਹੁੰਚੇ ਆ ਜੀ, ਜ਼ਿਲ੍ਹਾ ਅੰਮ੍ਰਿਤਸਰ ਤੇ ਤਹਿਸੀਲ ਬਾਬਾ ਬਕਾਲਾ। ਤੇ ਅੱਜ ਫੇਰ ਵੱਡੇ ਵੱਡੇ ਲੇਵੇ ਵਾਲੀਆਂ ਆਈਆਂ ਬਾਈ ਹੁਣਾਂ ਕੋਲ, ਚੌਦਾਂ ਚੌਦਾਂ ਪੰਦਰਾਂ ਪੰਦਰਾਂ ਕਿੱਲੋ ਵਾਲੀਆਂ ਜੀ। ਤੇ ਕਰਦੇ ਆ ਜੀ ਗੱਲ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ ਜੀ, ਬਾਰ ਸਾਹਿਬ, ਹੋਰ ਕਿਰਪਾ ਦਾਤੇ ਦੀ। ਬਹੁਤ ਹੀ ਜ਼ਿਆਦਾ ਮਤਲਬ ਕਿ ਸਹਿਯੋਗ ਦੇਣ ਦੇ ਭੈਣ ਭਰਾ, ਮਤਲਬ ਕਿ ਗੱਲ ਇਦਾਂ ਵਾ ਵੀ ਵੀਡੀਓ ਵੇਖਣ ਦੇ ਆ, ਵੱਧ ਤੋਂ ਵੱਧ ਭੈਣ ਭਰਾ ਸਹਿਯੋਗ ਦੇਣ ਤੇ ਨਵੀਂ ਤੋਂ ਨਵੀਂ ਵੀਡੀਓ ਭੈਣ ਭਰਾਵਾਂ ਨੂੰ ਮਿਲੇ।
ਵਧੀਆ ਵਧੀਆ ਜੀ। ਹਾਂਜੀ।
ਸ਼ੇਅਰ, ਲਿੰਕ, ਕਮੈਂਟ ਕਰਨਾ ਕਰਨ, ਸਬਸਕ੍ਰਾਈਬ ਕਰਨ ਜਿਹੜਾ ਚੈਨਲ ਵਾ, ਮਤਲਬ ਕਿ ਕਰਦਾ ਵਾ ਸਾਡਾ, ਮਤਲਬ ਕਿ ਕੰਮ ਜਿਹੜਾ ਵੱਧ ਤੋਂ ਵੱਧ ਚੱਲੇ ਤੇ ਵੀਡੀਓ ਵੱਧ ਤੋਂ ਵੱਧ ਚੰਗੀ ਤੋਂ ਚੰਗੀਆਂ ਮਈਆਂ ਦੀ ਤੇ ਵਧੀਆ ਤੋਂ ਵਧੀਆ ਜਾਇਜ਼ ਭਾਅ ਵਾਲੀਆਂ ਮਈਆਂ ਦੀ ਵੀਡੀਓ ਭੈਣ ਭਰਾਵਾਂ ਨੂੰ ਮਿਲੇ।
ਹਾਂ, ਸਬਸਕ੍ਰਾਈਬ। ਹਾਂਜੀ ਹਾਂਜੀ।
ਤੇ ਪਿੰਡ ਆਪਣਾ ਮੱਤੇਵਾਲ ਜੇ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ, ਫੋਨ ਨੰਬਰ ਅਠਾਸੀ ਸੱਤ ਉਨੱਤੀ ਬਾਹਠ ਨੌ ਪੈਂਹਠ। ਤੇ ਵੱਧ ਤੋਂ ਵੱਧ ਮਤਲਬ ਕਿ ਚੰਗੀ ਤੋਂ ਚੰਗੀ ਸੋਹਣੀ ਮਤਲਬ ਕਿ ਮਈਆਂ ਦੀ ਵੀਡੀਓ ਚੈਨਲ ਦੇ ਉੱਤੇ ਆਵੇ ਤੇ ਚੈਨਲ ਨੂੰ ਮੇਰਾ ਵੀਰ ਗੱਲ ਨਾਲ ਸਾਡੇ ਨਾਲ ਜੁੜਨ, ਮੇਰਾ ਵੀਰ ਸਬਸਕ੍ਰਾਈਬ ਕਰਨ ਤੇ ਵੱਧ ਤੋਂ ਵੱਧ ਕੰਮ ਚੱਲੇ। ਅੱਜ ਝੋਟੀ ਸੂਈ ਆ ਮਨੇਰ ਦੀ, ਬਹੁਤ ਜ਼ਿਆਦਾ ਚੰਗੀ ਆ, ਬਹੁਤ ਜ਼ਿਆਦਾ ਮਤਲਬ ਕਿ ਥਣ ਚੱਡੇ ਦਾ ਨਹੀਂ ਕੋਈ ਅੰਤ ਬੰਨਾ ਤੋਰ ਜੇਗੀ ਇਹ ਥਣ ਚੱਡੇ ਦਾ ਨਹੀਂ ਕੋਈ ਅੰਤ ਬੰਨਾ।
ਬਹੁਤ ਚੰਗੀ ਝੋਟੀ ਤੇ। ਹਾਂ ਹਾਂ ਹਾਂ, ਆਹ ਵੇਖੋ, ਬਹੁਤ ਚੰਗੀ।
ਬੱਚੇ ਨੂੰ ਚੰਘਾ ਕੇ ਤੇ ਦੋ ਕਿਲੋ ਚੋ ਕੇ ਮੈਂ ਇਹਨੂੰ ਢਾਤਾ ਵਾ।
ਅੱਛਾ ਅੱਛਾ ਜੀ।
ਦੁੱਧ ਮੈਂ ਸੋਲਾਂ ਸਤਾਰਾਂ ਕਿਲੋ ਕੱਢਦੀ ਆ, ਆਪਣੀ ਸਮਝ ਨਾਲ ਹੀ ਕੋਈ ਲਵੇ। ਮਤਲਬ ਕਿ ਸਾਨੂੰ ਤਾਂ ਆਪਣਾ ਵੇਖੋ ਕਿੰਨਾ ਲੇਵਾ ਵਾ, ਜਿੱਥੋਂ ਲਈ ਆ ਉਹ ਆਂਦੇ ਦੁੱਧ ਸੋਲਾਂ ਸਤਾਰਾਂ ਕਿਲੋ ਕੱਢਦੀ ਆ, ਪਰ ਏਡੀ ਮੈਂ ਜੇ ਚੌਦਾਂ ਪੰਦਰਾਂ ਕਿਲੋ ਦੁੱਧ ਨਾ ਕੱਢੇ ਤਾਂ ਕੀ ਫਾਇਦਾ।
ਹਾਂਜੀ ਹਾਂਜੀ, ਬਹੁਤ ਵੱਡੀ ਹੈਗੇ, ਛੋਟੀ ਨਹੀਂ ਜੀ। ਹਾਂਜੀ ਹਾਂਜੀ। ਸਹੀ ਗੱਲ ਜੀ। ਨਹੀਂ, ਵੱਧ ਹੀ ਕੱਢੂ ਉਦਾਂ ਦੇ।
ਕਿੱਡਾ ਕੱਦ ਕੁੱਦ ਆ, ਕਿੰਨਾ ਥਣ ਚੱਡਾ ਵਾ।
ਹਾਂ, ਕੱਦ ਹੀ ਬਹੁਤ ਵੱਡਾ ਜੀ।
ਆ ਬੈਠੀ ਬੁੱਠੀ ਮਾੜੀ ਮੋਟ ਭਾਲ ਭੁੱਲ ਗਈ ਆ।
ਹਾਂਜੀ ਹਾਂਜੀ।
ਬਹੁਤ ਚੰਗੀ। ਜਿਹੜਾ ਚਿਹਰਾ ਵਿਖਾ ਲਓ ਮੈਂ ਦਾ।
ਆਹ ਵੇਖੋ ਚਿਹਰਾ,
ਬਹੁਤ ਚੰਗੀ ਮੈਂ।
ਆਹ ਵੇਖੋ ਥਣ, ਬਹੁਤ ਥਣ ਚੱਡਾ ਤੇ।
ਸੂਆ ਦੂਜਾ ਵਾ, ਇਹ ਸੂਆ ਦੂਜਾ।
ਆਹ ਵੇਖੋ, ਲੇਵਾ ਹੀ ਬਹੁਤ ਚੰਗਾ ਇਹਦਾ।
ਲੇਵੇ ਸਾਫ ਦੀ ਮੈਂ, ਬਾਕੀ ਜੇ ਥੋੜੀ ਜਿਹੀ ਨਿੱਗਰ ਚੱਡੇ ਵਾਲੀ ਮੈਂ ਚੱਲ ਜਾਂਦੀ ਆ, ਜੇ ਦੁੱਧ ਮੈਂ ਦੁੱਧ ਵਾਲੀ ਹੋਵੇ ਤੇ ਤੇ ਚੱਲ ਜਾਂਦੀ ਆ।
ਹਾਂ, ਲੇਵੇ ਸਾਫ ਦੀ ਹੈ ਜੀ। ਹਾਂਜੀ ਹਾਂਜੀ।
ਹੁਣ ਏਡੀ ਨੇ ਮਈਆਂ ਜਿੰਨਾ ਬਾਜ਼ਾਰ ਚੱਲਣ ਡਿਆ ਵਾ ਨਾ, ਉਸ ਹਿਸਾਬ ਦੇ ਨਾਲ ਤੇ ਇੱਕ ਸੱਤਰ ਇੱਕ ਸੱਠ ਦੀ ਆ ਮੈਂ ਮੁੱਲ ਵੀ ਪੈਣ ਡਿਆ ਤੇ ਮੁੱਲ ਪਿੱਛੋਂ ਵੀ ਮੁੱਲ ਨਾਲ ਹੀ ਮਈਆਂ ਆਉਂਦੀਆਂ ਵਾ, ਕਿਉਂਕਿ ਬਾਜ਼ਾਰ ਦੇ ਵਿੱਚ ਮੈਂ ਥੋੜੀ ਜਿਹੀ ਸੂਈ ਤਾਜ਼ੀ ਜਿਹੜੀ ਆ ਨਾ ਇਹਨਾਂ ਦਿਨਾਂ 'ਚ ਘੱਟ ਲੱਭਣ ਡਈ ਆ, ਤੇ ਗੱਭਣ ਮਿਲਦੀ ਦਸ ਪੰਦਰਾਂ ਵੀਹਾਂ ਦਿਨਾਂ ਦੀ।
ਹਾਂਜੀ ਹਾਂਜੀ।
ਚਲੋ ਉਹ ਸਾਂਭੀਏ ਜਿੰਨੇ ਦਿਨ ਸਾਂਭਦੇ ਸਾਂਭਦੇ ਫਿਰ ਸਵਾਉਣੀ ਉਹਨੇ ਦਿਨ ਤੇ ਮੁਲਕ ਮਾਲ ਮਾਲਕ ਦੀ ਕਿਰਪਾ ਨਾਲ ਵੇਚ ਲਈਦਾ। ਤੇ ਇੱਕ ਤੀਹ ਦੀ ਮੈਂ ਦੇ ਦਾਂਗੇ।
ਹਾਂ, ਤੀਹ ਦੀ ਨਿ ਕਰ ਦੋ ਛੋਟ।
ਹਾਂ, ਇੱਕ ਪੱਚੀ, ਇੱਕ ਵੀਹ ਦੀ ਹਾਂ ਨਾ, ਜਿਹੜਾ ਮਰਜ਼ੀ ਲਵੇ ਬੰਦਾ।
ਇੱਕ ਵੀਹ ਦੀ। ਵੇਖੋ ਕਿੰਨਾ ਲੇਵਾ ਵਾ ਝੋਟੀ ਨੂੰ, ਬਹੁਤ ਸਾਫ ਲੇਵਾ।
ਕਿੱਡੀ ਮੈਂ ਵਾ, ਇੱਕ ਵੀਹ ਦੀ ਨਾ ਜਿਹੜਾ ਮਰਜ਼ੀ ਕੋਈ ਭਾਵੇਂ ਖੜ ਕੇ ਵੇਚ ਵੀ ਲਵੇ, ਇੱਕ ਵੀਹ ਦੀ ਮੈਂ ਦੇ ਦਾਂਗੇ ਵੀ ਦੇ ਦਾਂਗੇ।
ਹਾਂਜੀ ਹਾਂਜੀ, ਵੇਚ ਵੀ ਲਵੇ, ਸਹੀ ਗੱਲ ਜੀ। ਹਾਂਜੀ। ਤੇ ਆ ਵੀ ਸੂਈ ਜੇ?
ਇਹ ਸੂਆ ਦੂਜਾ ਜੇ, ਇਹਨੂੰ ਅੱਜ ਤਿੰਨ ਦਿਨ ਹੋਏ ਸੂਈ ਨੂੰ, ਨੌ ਤੋਂ ਦਸ ਕਿਲੋ ਬੋਲਾ ਵਾ ਮੈਂ ਕੋ, ਦੁੱਧ ਇਹ ਵੀ ਚੌਦਾਂ ਕਿਲੋ ਮੈਂ ਕਰ ਦੂੰ।
ਦੂਜਾ ਸੂਆ ਜੀ, ਤਿੰਨ ਦਿਨ। ਅੱਛਾ ਅੱਛਾ ਜੀ।
ਤੋਰ ਦੇ
ਕੱਢੋ ਜੀ ਬਾਹਰ।
ਬੱਚਾ ਲਾ ਕੇ ਮਾੜਾ ਜਿਹਾ ਵਿਖਾ ਦੇ, ਇੱਥੇ ਬਾਹਰ ਹੀ ਖੜ ਕੇ
ਹਾਂ, ਕੁੰਡੇ ਸਿੰਘ ਦੀ ਆ, ਕੋਈ ਗੱਲ ਨਹੀਂ ਹੈ। ਐ ਨਾੜਾਂ ਡੀਦੀਆਂ ਕੱਲੀ ਕੱਲੀਆਂ।
ਸਾਫ ਆ, ਵੱਡੀ ਆ ਜੀ। ਆਹ ਵੇਖੋ, ਥੱਲਿਆਂ ਬਹੁਤ ਸਾਫ ਆ, ਜੈਡ ਬਲੈਕ ਆ, ਸਾਰੀ ਬਲੈਕ ਆ।
ਇਹ ਜੈਡ ਬਲੈਕ ਕਾਲਾ ਦੇ ਅੱਗੇ ਮਾਲ ਚਿੱਟੀ ਹੋਊਗੀ, ਬਹੁਤ ਜ਼ਿਆਦਾ ਚੰਗੀ ਮੈਂ,
ਆਹ ਵੇਖੋ, ਜਾਣ ਦਿਓ ਜੀ।
ਜਿਆਦੀ ਅਸਲ ਤੇ ਜਿਆਦੀ ਚੰਗੀ।
ਹਾਂ ਹਾਂ, ਝੋਟੀ ਚੰਗੀ ਸਾਫ ਆ ਥੱਲੇ, ਜੈਡ ਬਲੈਕ ਹੈ।
ਹਾਂ, ਇਹ ਬਹੁਤ ਜ਼ਿਆਦਾ ਚੰਗੀ ਆ, ਬਹੁਤ ਜ਼ਿਆਦਾ ਚੰਗੀ।
ਹਾਂਜੀ ਹਾਂਜੀ।
ਇਹ ਬੱਚਾ ਬਣਾ ਲਾ ਦੇ ਜੱਗੀ, ਤੂੰ ਆ ਫੜ ਤੋਰ ਥੋੜੀ ਲਾ ਬੱਚਾ।
ਉਹਨਾਂ ਨੇ ਕਹੋ ਤੋਰ ਲਓ ਨੇ, ਲਾਓ ਜੀ।
ਇਹ ਰਾਜਸਥਾਨ ਵਾਲੀ ਮੈਂ ਜੱਤ ਵਾਲੀ ਰਾਜਸਥਾਨ ਦੀ ਦੋ ਮਈਆਂ ਲਈਆਂ ਉੱਥੋਂ, ਇੱਕ ਮੈਂ ਵੇਗੀ ਆ, ਇੱਕ ਹੈਗੀ ਆ।
ਇਹ ਰਾਜਸਥਾਨ ਦੀ। ਹਾਂਜੀ ਹਾਂਜੀ।
ਸੂਆ ਦੂਜਾ ਜੇ, ਗਿਆਰਾਂ ਤੋਂ ਬਾਰਾਂ ਲੀਟਰ ਇਸ ਵੇਲੇ ਦੁੱਧ ਆ ਤੇ ਚਵਾਂ ਦਿਨਾਂ ਦੀ ਸੂਈ ਜੇ, ਚਾਰ ਦਿਨ ਹੋਏ ਕੱਟੀ ਮਗਰ ਵਾ
ਚੌਵਾਂ ਦਿਨਾਂ ਦੀ।
ਬਹੁਤ ਵੱਡੀ ਆ ਮੈਂ ਜੱਤ।
ਕੱਟੀ ਮਗਰ।
ਤੇ ਚਾਰ ਦਿਨ ਹੋਏ ਸੂਈ, ਫੁੱਲ ਫੁੱਲ ਹੈਡ ਵੱਡੀ, ਥਣ ਬੜਾ ਨੋਕ ਵਾਲਾ ਆ।
ਹਾਂ, ਜੱਤ ਵਾਲੀ ਕੱਟੀ ਆ ਕੇ। ਹਾਂ, ਹਾਈਟ ਵੱਡੀ।
ਵੇਖੋ ਕੱਟੀ ਬਹੁਤ ਸਟੈਂਡਰਡ ਦੀ ਮਗਰੇ,
ਜਾਣ ਦਿਓ ਜੀ।
ਆ ਵੇਖੋ, ਜੱਤ ਬਹੁਤ ਜ਼ਿਆਦੀ ਆ।
ਐ ਵੱਡੀ ਆ ਜੀ, ਵੇਖੋ ਜੱਗੀ ਜਿੱਡੀ ਆ ਕੇ।
ਐਡਾ ਲਾ ਲਓ ਬਹੁਤ। ਹਾਂ, ਬਹੁਤ ਜੱਤ ਵਾਲੀ ਮੈਂ।
ਥਣ ਬੜਾ ਪਿਆਰਾ।
ਹਾਂ।
ਜਾਣ ਦਿਓ, ਆਉਣ ਦਿਓ।
ਜੱਗੀ, ਇਹਨੂੰ ਤੂੰ ਵੀ ਲਾ।
ਹਾਈਟ ਵੀ ਬਹੁਤ ਚੰਗੀ ਹੈ। ਨੌ ਕਰਾ ਥਾਣਿਆ।
ਜੱਤ ਵਾਲੀ ਬਹੁਤ ਵੱਡੀ ਸਿੰਗਲ ਹੱਡੀ ਦੀ।
ਹਾਂ, ਸਿੰਗਲ ਹੱਡੀ ਦੀ, ਸਹੀ ਗੱਲ।
ਜੱਗੀ ਲਾ ਬੱਚਾ ਪੁੱਤ, ਤੂੰ ਵੀ ਲਾ ਲਾ ਬੱਚਾ। ਕੱਟੀ ਬੜੀ ਮਗਰ ਪਿਆਰੀ ਆ। ਚਾਰ ਦਿਨ ਹੋਏ ਆ ਸੂਈ ਨੂੰ, ਗਿਆਰਾਂ ਤੋਂ ਬਾਰਾਂ ਲੀਟਰ ਇਸ ਵੇਲੇ ਬੋਲਾ ਆ ਮੈਂ ਕੋ ਵੀ ਗਿਆਰਾਂ ਲੀਟਰ ਹੋਵੇ ਬਾਰਾਂ ਹੋਵੇ, ਦੁੱਧ ਪੰਦਰਾਂ ਕਿਲੋ ਮੈਂ ਭਰ ਭਰ ਦੂਗੀ।
ਹਾਂ, ਕੱਟੀ ਬਹੁਤ ਚੰਗੀ। ਹਾਂ
ਆਹ ਤੇਰਾਂ ਚੌਦਾਂ ਕਿਲੋ ਕਰ ਦੂ, ਪਰਲੇ ਵੀ ਪੰਦਰਾਂ ਕਿਲੋ ਮੈਂ ਭਰੂਗੀ।
ਹਾਂ ਹਾਂ।
ਸੇਵਾ ਕੋਈ ਕਰੇ ਫੁੱਲ ਤੇ ਗਾੜੀ ਸੇਵਾ ਤੇ ਆਪਣੀ ਦੇ ਪੁੱਤ ਦੁੱਧ ਜੱਗੀ।
ਨੱਥਾਂ ਕਿਸੇ ਨੂੰ ਨਹੀਂ ਹੈਗੀਆਂ ਜੀ।
ਨਾ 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 ਨਾ, ਹੱਥ ਵਾਲੀ ਤੇ ਨਾ ਨਿਸ਼ਾਨ ਨਹੀਂ ਮਈਆਂ ਨੇ ਤੇ ਜਿਹੜੀ ਮੈਂ
ਹਾਂ, ਕਈ ਨੱਥਾਂ ਆਈਆਂ ਪਾਉਣ ਦੇ ਵਿੱਚ ਕਹਿੰਦੇ ਮਲਵਈ ਉੱਧਰੋਂ ਲਿਆਂਦੀਆਂ।
ਉਹ ਚਲੋ ਜਿਹੜਾ ਕੋਈ ਕਰਦਾ ਕਰੀਏ, ਆਪਾਂ ਕਿਉਂ ਕਿਸੇ ਦੀ ਗੱਲ ਕਰਨੀ ਜਾਵੇ।
ਹਾਂ
ਆਪਾਂ ਮਤਲਬ ਕਿ ਗੱਲ ਏਦਾਂ ਮਾਲ ਹੁਣ ਮਤਲਬ ਕਿ ਗੱਲ ਏਦਾਂ ਗੱਲ ਕਰਨ ਵਾਲੀ ਰਹਿ ਹੀ ਨਹੀਂ ਗਈ ਹੁਣ ਤੇ। ਭਾਵੇਂ ਕੋਈ ਮਤਲਬ ਕਿ ਜਿਹੜਾ ਵਾ ਦੇਸੀ ਆ, ਉਹ ਵੀ ਲੱਖ ਨੂੰ ਚਲ ਗਈ ਆ।
ਹਾਂਜੀ ਹਾਂਜੀ, ਇਹ ਗੱਲ ਹੈਗੀ।
ਜਿਹੜੀ ਉਧਰ ਦੀ ਮੈਂ ਵਾ, ਉਹ ਤੇ ਹੁਣ ਮੁੱਲ ਨਾਲ ਹੀ ਮੈਂ ਮਿਲਣੀ ਆ, ਕਿਤੇ ਵੀ ਕੋਈ ਲਵੇ ਕਿ ਕਿਤੇ ਕੰਮ ਤੇਜ਼ ਹਰ ਸਾਲ ਹੀ ਹੁੰਦਾ ਵਾ ਕਿ ਐਰਕਾ ਕੋਈ ਨਵਾਂ ਥੋੜਾ ਵਾ, ਐਰਕਾ ਨਵਾਂ ਥੋੜਾ, ਦੋ ਸਾਲ ਦੋ ਤਿੰਨ ਮਹੀਨੇ ਇਦਾਂ ਹੀ ਰਹਿਣਾ ਵਾ।
ਕੰਮ ਤੇਜ਼ ਹੋਇਆ। ਹਾਂਜੀ।
ਆਹ ਵੇਖੋ ਥਣ ਕਿਸ ਤਰ੍ਹਾਂ ਦਾ ਬਣਾਇਆ ਮੈਂ ਇਹ, ਆਹ ਵੇਖੋ, ਆਹ ਵੇਖੋ ਥਣ ਕਿਤੇ ਐ ਉਂਗਲ ਉਂਗਲ ਜਿਹੀ ਮੋਟੀ ਧਾਰ ਐ ਤੇ ਕੋਈ ਚੋਣ ਚਵਾ ਦੇ ਪੱਖੋਂ, ਹਰ ਪੱਖੋਂ ਮੈਂ ਦੁੱਧ ਮਾਲਕ ਦੀ ਕਿਰਪਾ ਨਾਲ ਬਾਰਾਂ ਤੇਰਾਂ ਕਿਲੋ ਕੱਢਣ ਵਾਲੀ ਆ ਗਏ।
ਖਾਣੀ ਬਹੁਤ ਪਿਆਰਾ। ਹਾਂ,
ਆ ਬਾਹਰ
ਚਲੋ ਜੀ।
ਆ ਤੋਰ ਜੱਗੀ, ਆ ਤੋਰ ਪੁੱਤ,
ਬੰਦ ਕੱਟੀ।
ਹਾਂ, ਵੇਖੋ ਥਣ ਬਹੁਤ ਪਿਆਰਾ ਇਹਨੂੰ ਲੱਗਾ।
ਤੋਰ ਕੇ ਲਾ ਦੀ ਮੈਂ
ਹੁਣ ਤੋੜ ਕੇ ਵਿਖਾ ਦਿਓ।
ਹੁਣ ਵੇਖੋ ਮੈਂ ਬਾਕੀ ਝੋਟੀ।
ਹਾਂ ਵੇਖੋ, ਐਨੂੰ ਲੈ ਆਓ ਜੀ, ਐਨੂੰ ਐਨੂੰ।
ਹੁਣ ਮੈਂ ਕਿਹਾ ਨੌ ਦਸ ਕਿਲੋ ਬੋਲਾ ਹੋਊਗਾ, ਇਹ ਐ ਨੌ ਦਸ ਕਿਲੋ ਮੈਂ ਬੋਲਾ ਹੋਊਗਾ।
ਹਾਂਜੀ, ਐਨੂੰ ਕੱਢੋ।
ਬਹੁਤ ਚੰਗੀ। ਪੱਖੋਂ ਐ ਚੰਗੀ ਗਾਂ ਪਰੇ ਤੋਰ ਦੇ, ਸਰੀਰ ਪੱਖੋਂ ਐ ਵਧੀਆ, ਐ ਪਾਲ ਜੋੜ ਥਣ ਵੇਖੋ ਕਿਤਨਾ ਦਾ ਕੱਢਿਆ ਝੋਟੀ ਨੇ।
ਹਾਂਜੀ, ਆਹ ਵੇਖੋ ਥਣ ਬਲੈਕ ਹੈ ਸਾਰੀ ਜੀ। ਲੈ ਜਾਓ ਜੀ, ਲੈ।
ਜਾ
ਕੁੰਡਾ ਸਿੰਘ ਆ।
ਮੁੱਲ ਤੇ ਭਾਵੇਂ ਇਹਦਾ ਵੀ ਇੱਕ ਤੀਹ ਇੱਕ ਪੱਚੀ ਕਰ ਦਈਏ, ਇੱਕ ਵੀਹ ਦੀ ਦੇ ਦਾਂਗੇ, ਦੋ ਹਜ਼ਾਰ ਛੋੜ ਕਰ ਦਾਂਗੇ, ਫਿਰ ਦੋ ਹਜ਼ਾਰ ਛੋੜ ਕਰ ਦਾਂਗੇ।
ਕਰ ਦੋ ਮਾਨਤਾਨ ਹੋਰ।
ਬਿਲਕੁਲ ਜਾਇਜ਼, ਵੀ ਬਿਲਕੁਲ ਜਾਇਜ਼ ਦੇਣ ਲੈਣ ਵਾਲੀ ਗੱਲ।
ਚੱਲ ਕੋਈ ਨਹੀਂ, ਆਏ ਗਏ ਤਾਂ ਮਾਨਤਾਨ ਕਰ ਦਿਓ ਥੋੜਾ ਬਹੁਤ।
ਆਏ ਗਏ ਦਾ ਮਾਨ ਕਰ ਦਾਂਗੇ।
ਹਾਂਜੀ ਹਾਂਜੀ,
ਆ ਆ ਪੱਟੀ ਉਠਦਾ ਆ ਵੇਖੋ, ਆ ਥਣ ਕੱਢਿਆ ਇਹਨੇ ਰਾਜਸਥਾਨ ਨਾਲ ਦੀ ਨੇ, ਵੇਖੋ ਚਵਾਈ ਪਸਮਾਈ ਇੱਕ ਨੰਬਰ ਦੀ, ਚੋਣ ਬਹੁਤ ਚੰਗੀ ਹੈ।
ਚੋਣ ਤੇ ਬਹੁਤ ਮੋਟੀ ਆ, ਚੋਣ ਤੇ ਨਿੱਕਾ ਜਿਹਾ ਨਿਆਣਾ ਵੀ ਚੋ।
ਏਦਾਂ ਮੋਟਰ ਛੱਡ ਦਈਦੀ ਏਦਾਂ।
ਸਹੀ ਗੱਲ। ਲੈ ਕੱਢੋ ਜੀ। ਰਾਜਸਥਾਨ ਦੀ
ਠੀਕ ਠੀਕ ਆ ਭਾਜੀ, ਠੀਕ ਠੀਕ ਆ ਜੀ। ਬੜੇ ਚਿਰਾਂ ਬਾਅਦ ਕਿਤੇ ਸਾਲ ਬਾਅਦ ਵਿਖਾਈ ਦਿੱਤੀ ਕਿਤੇ ਦੋਵਾਂ ਸਾਲਾਂ ਬਾਅਦ ਕਿ
ਚੰਗੀ ਝੋਟੀ ਵੇਖੋ।
ਪਤੀ ਆ ਬੱਚਾ ਬੰਨੀ।
ਬੱਚਾ ਖੋਲੇ
ਅੱਛੀ।
ਲੈ ਕਰ ਦੋ। ਚੰਗੀ ਜਵਾਨ, ਹਾਈਟ ਹੁਈਟ ਬਹੁਤ ਚੰਗੀ ਹੈ ਝੋਟੀ ਦੀ। ਦੂਜਾ ਸੂਆ ਝੋਟੀ ਹੈ।
ਘੱਟ ਵੱਧ ਛੱਡਿਆ ਕਰੋ, ਅਗਲੀ ਥਣ ਚੱਕ ਲਓ ਧਿਆਨ।
ਇਹ ਪਤਾ ਹੀ ਚੱਲਿਆ। ਹਾਂ ਹਾਂ, ਲੈ ਆਓ ਜੀ।
ਬਹੁਤ ਚੰਗੀ ਮੈਂ ਕੱਟੀ ਹੈ।
ਹਾਈਟ ਵੀ ਬਹੁਤ ਚੰਗੀ ਇਹਦੀ।
ਪਿਓਰ ਰਾਜਸਥਾਨ ਦੀ ਹੈ ਮੈਂ।
ਹੂੰ
ਫੁੱਲ ਕੱਦ ਵਜਣ ਵਾਲੀ ਆ, ਇਹ ਵੱਡੇ ਕੱਦ ਦੀ ਆ ਫੁੱਲ।
ਹਾਂ ਹਾਂ, ਤੇ ਇਹਦਾ ਵੀ ਜਾਇਜ਼ ਹੀ।
ਆ ਵੇਖੋ ਥਣ ਕਿਸ ਤਰ੍ਹਾਂ ਦਾ ਪਿਆਰਾ।
ਥਾਨ ਤੇ ਬਹੁਤ ਵਧੀਆ ਕੱਢਿਆ।
ਮੈਂ ਤੇ ਡੇਢ ਦੀ ਕਿ ਮੈਂ ਡੇਢ ਦੀ ਆ, ਦੁੱਧ ਪੰਦਰਾਂ ਕਿਲੋ ਮੈਂ ਨੇ ਕਰਨਾ, ਇਸ ਵੇਲੇ ਗਿਆਰਾਂ ਬਾਰਾਂ ਕਿਲੋ ਦੁੱਧ ਹੈਗਾ।
ਹਾਂ,
ਬੱਚਾ ਫੜ ਜੇਗੀ, ਬੱਚਾ ਚੁੰਗਣ ਡਿਆ ਪਿਆ ਜੀ। ਇਹ ਦੁੱਧ ਗਿਆਰਾਂ ਬਾਰਾਂ ਕਿਲੋ, ਪੰਦਰਾਂ ਕਿਲੋ ਦੁੱਧ ਮੈਂ ਕਰੂੰਗੀ। ਮੈਂ ਤਾਂ ਮੁੱਲ ਭਾਵੇਂ ਡੇਢ ਕਰੀਏ ਜਿੰਨਾ ਮਰਜ਼ੀ, ਇੱਕ ਤੀਹ ਦੀ ਦੇਣੀ ਆ, ਇੱਕ ਤੀਹ ਦੀ ਦੇਣੀ, ਵਿੱਚੋਂ ਛੋੜ ਹੀ ਹੋਣੀ ਆ। ਕੱਦ ਵੇਖੋ ਮੈਂ ਤਾਂ ਕਿੱਡਾ ਤੇ ਕਿੱਡਾ ਪਿੱਛਾ।
ਕੱਦ ਤੇ ਬਹੁਤ ਵੱਡਾ ਹੈ। ਕੋਈ ਨਹੀਂ, ਆਏ ਗਏ ਤਾਂ ਮਾਨ ਤਾਨ ਕਰਦੇ ਆ।
ਬਸ ਇਹੋ ਹੀ ਤਿੰਨ ਪਸ਼ੂ, ਫੇਰ ਕੱਲ ਨੂੰ ਫੇਰ ਤਿੰਨਾਂ ਚਾਹਾਂ ਮਈਆਂ ਦੀ ਫੇਰ ਕੱਲ ਨੂੰ ਪਾਵਾਂਗੇ ਵੀਡੀਓ।
ਵੇਖੋ ਕੱਡੀ ਹਾਈਟ ਆ ਇਹੋ ਤਿੰਨ। ਹਾਂਜੀ, ਆਹ ਵੇਖ ਲਓ ਜੀ, ਆਹ ਝੋਟੀਆਂ ਬਹੁਤ ਚੰਗੀਆਂ।
ਮਾਲ ਵੇਚਦਾ ਜਾਂਦਾ ਨਾਲੋਂ ਨਾਲ ਹੀ, ਇਹ ਨਾਲ ਨਾਲ ਹੀ ਵੇਚਦਾ ਜਾਂਦਾ।
ਹਾਂਜੀ ਹਾਂਜੀ, ਆਹ ਵੇਖੋ।
ਹਾਂ, ਇਹ ਨਾਲ ਨਾਲ ਹੀ ਵਿਕਦਾ ਜਾਂਦਾ ਜੀ, ਖਲੋਂਦਾ ਨੀਗਾ ਮਾਲ ਮਾਲਕ ਦੀ ਕਿਰਪਾ ਨਾਲ।
ਸਹੀ ਗੱਲ।
ਤੇ ਜੋ ਪੁੱਤਰਾਂ ਕੱਚੀਆਂ ਪੱਕੀਆਂ ਵਿਕਦੀਆਂ ਜਾਂਦੀਆਂ ਵਾ, ਪਰ ਜਿਹੜੇ ਸਾਡੇ ਗਾਹਕ ਜੁੜੇ ਆ ਨਾ ਸਾਡੇ ਨਾਲ, ਜਿਹੜੇ ਸਾਡੇ ਕੋਲ ਮਾਲ ਲੈਂਦੇ, ਇਸ ਕਾਰਨ ਅਸੀਂ ਵੀਡੀਓ ਪਾਉਣ ਡਏ ਸੂਈਆਂ ਮਈਆਂ ਦੀ।
ਹਾਂਜੀ ਹਾਂਜੀ, ਸਹੀ ਗੱਲ।
ਮਾਲ ਨਹੀਂ ਮਿਲ ਕੇ ਖਲੋਣ ਡਿਆ, ਮਾਲ ਤੇ ਬਿਨਾਂ ਵੀਡੀਓ ਵਿਕਣ ਡਿਆ, ਪਰ ਵੀਡੀਓ ਪਾਉਣ ਦਾ ਸਾਡਾ ਮਕਸਦ ਇਹ ਆ ਵੀ ਸੋਸ਼ਲ ਮੀਡੀਆ ਦੇ ਨਾਲ ਜੁੜੇ ਰਹੀਏ ਤੇ ਕੰਮ ਚੱਲਦਾ ਜਾਵੇ।
ਹਾਂਜੀ ਹਾਂਜੀ,
ਜਿਹੜੇ ਭੈਣ ਭਰਾ ਸਾਡੇ ਕੋਲ ਮੰਦੇ ਦੇ ਵਿੱਚ ਲੈਂਦੇ ਰਹੇ ਆ, ਅਸੀਂ ਤੇਜ਼ੀ 'ਚ ਵੀ ਉਹਨਾਂ ਨੂੰ ਮਾਲ ਇਸ ਵੇਲੇ ਵੀਡੀਓ ਪਾ ਕੇ ਤੇ ਦਈਏ ਉਹਨਾਂ ਨੂੰ, ਇਹ ਕਾਰਨ ਆ।
ਸਹੀ ਗੱਲ।
ਚਲੋ ਪਿੰਡ ਆਪਣਾ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਅਠਾਸੀ ਸੱਤ ਉਨੱਤੀ ਬਾਹਠ ਨੌ ਪੈਂਹਠ। ਸਤਿ ਸ਼੍ਰੀ ਅਕਾਲ।